ਜਿਹੜੀ 2022 ਵਾਲੀ ਸੀ, ਉਹਦੇ ਨਾਲੋਂ ਵੱਡੀ ਜਿੱਤ ਮਿਲੀ ਹੈ। 7500 ਦਾ ਮਾਰਜਨ ਸੀ 2022 ਵੇਲੇ।
ਮੇਰੇ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ। ਸਾਡੇ ਜਿਹੜੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਆਪਾਂ ਇਹ ਇਲੈਕਸ਼ਨ ਲੜੀ ਆ ਔਰ ਗੁਜਰਾਤ ਦੇ ਵਿੱਚ ਔਰ ਪੰਜਾਬ ਦੇ ਵਿੱਚ ਜਿਹੜੀ ਅਸੀਂ ਜਿੱਤ ਹਾਸਲ ਕੀਤੀ ਆ, ਇਹਦੇ ਵਾਸਤੇ ਮੈਂ ਉੱਥੋਂ ਦੇ ਲੋਕਾਂ ਦਾ, ਵੋਟਰਾਂ ਦਾ, ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਚੰਗੀ ਸੋਚ ਨੂੰ, ਚੰਗੀਆਂ ਨੀਤੀਆਂ ਨੂੰ, ਇੱਕ ਉਹ ਪਾਰਟੀ ਜਿਹੜੀ ਇਮਾਨਦਾਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਆ, ਉਹਨਾਂ ਨੂੰ ਆਪਣਾ ਫਤਵਾ ਦਿੱਤਾ ਆ ਔਰ ਪੰਜਾਬ ਦੇ ਵਿੱਚ ਜਿਹੜਾ ਲੁਧਿਆਣਾ ਵੈਸਟ ਦੀ ਸੀਟ ਜਿਹੜੀ ਆ ਉਹ ਜਿਤਾਈ ਆ। ਔਰ ਲੋਕ ਜਿਹੜੇ ਨੇ ਪੰਜਾਬ ਦੇ ਵਿੱਚ, ਲੋਕ ਇਸ ਵੇਲੇ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਨਾਲ ਨੇ। 2027 ਦੇ ਵਿੱਚ ਵੀ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੁਬਾਰਾ ਰਿਪੀਟ ਹੋਣ ਜਾ ਰਹੀ ਹੈ।